ਤਰਸੇਮ ਮੇਰਾ ਨਾਂ ਜੀ, ਸੱਤੂ ਵਾਲਾ ਤਰਬੈਬਲ ਬਹਾਦਰ ਦੇ ਵਿੱਚ ਰਹਿੰਦੇ ਹਾਂ ਜੀ।
ਹੂੰ। ਹੂੰ।
ਤੇ ਬਹੁਤ ਮਾੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ, ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਕੋਈ ਦਸ ਵੀਹ ਪੰਜਾਹ ਕੇ ਕੋਲ ਲੈ ਲੈ ਡੰਗਰ ਉਹ ਵੇਚਿਆ ਦੋ ਮੱਝਾਂ, ਵਾਹ ਮਰ ਕੋਡੀਆਂ ਨੂੰ ਪਏ ਇਕੱਠੇ ਕਰ।
ਹੂੰ। ਹੂੰ। ਕੋਈ ਡੰਗਰ ਪਸ਼ੂ ਵੇਚੇ। ਹੂੰ। ਤੁਹਾਨੂੰ ਪਤਾ ਸੀ ਗੁਰਪ੍ਰੀਤ ਅੱਜ ਵਾਪਸ ਆ ਰਿਹਾ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਤੁਹਾਡੇ
ਤੁਸੀਂ ਖਬਰਾਂ ਸੁਣੀਆਂ ਸੀ ਕਿ ਵੈਸੇ ਅਮਰੀਕਾ ਦੇ ਵਿੱਚੋਂ ਤਾਂ ਹੋ ਰਹੇ ਆ?
ਖਬਰ ਨਾ ਸਾਡੇ ਕੋਲ ਫੋਨ ਤੇ ਨਾ ਸਾਨੂੰ ਸੁਣੀ ਹੈਗਾ ਤੇਜ਼ੀ ਨਾਲ ਕਿਸੇ ਕੋਲ ਪੁੱਛਿਆ
ਅੱਛਾ।
ਆ ਤੁਹਾਡੇ ਆਉਂਦਾ ਹੀ ਪਤਾ ਲੱਗਾ ਜੀ, ਹੁਣ ਹੀ ਪਤਾ ਲੱਗਾ ਵੀ ਆਹ ਗੱਲ ਹੋਈ।
ਹਾਂ। ਕਿੰਨੇ ਪੈਸੇ ਦੇ ਵਿੱਚ ਤੇ ਕਿਹੜੇ ਏਜੰਟ ਰਾਹੀਂ ਭੇਜਿਆ ਸੀ ਗੁਰਪ੍ਰੀਤ?
ਜੀ। ਏਜੰਟ ਦਾ ਸਾਨੂੰ ਕੋਈ ਪਤਾ ਨਹੀਂ, ਲੁਧਿਆਣੇ ਸਾਈਡ ਤੋਂ ਦੱਸਦੇ ਸੀ ਤੇ ਪੰਤਾਲੀ ਲੱਖ ਰੁਪਏ ਲਾਗੇ ਬੰਨੇ ਸਾਡੇ ਲੱਗ ਗਿਆ ਪੈਸੇ।
ਹੂੰ। ਅੱਛਾ ਜੀ। ਇਹ ਪੈਸਿਆਂ ਦਾ ਕਿੱਥੋਂ ਤੁਸੀਂ ਬੰਦੋਬਸਤ ਕੀਤਾ? ਤੁਹਾਡੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ ਕਿ
ਹਾਲਾਤ ਏਦਾਂ ਹੀ ਕਿ ਕੋਈ ਰਿਸ਼ਤੇਦਾਰਾਂ ਕੋਲ ਲੈ ਲਿਆ ਲੱਖ ਦੋ ਲੱਖ ਕੇ, ਭੈਣ ਭਰਾ ਕੋਲ, ਕੋਈ ਯਾਰੀ ਦੋਸਤੀ ਉਹਦੀ ਵਿਆਜੀ ਸੀ ਬਾਬਾ, ਉਹਨਾਂ ਕੋਲੋਂ ਥੋੜ੍ਹੇ ਥੋੜ੍ਹੇ ਪਰੇ ਕੋਈ ਮਕਾਨ ਗਹਿਣੇ ਰੱਖਿਆ ਜੀ, ਇੱਦਾਂ ਕਰਕੇ ਪੈਸੇ ਇਕੱਠੇ ਕੀਤੇ।
ਹੂੰ। ਹੂੰ।
ਮੈਂ ਕਰ
ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੰਗ ਇਹੀ ਕਰਦੇ ਆ ਵੀ ਜਿੰਨੀ ਮਦਦ ਹੋ ਸਕੇ ਸਰਕਾਰ ਕੋਲੋਂ ਤੇ ਸਾਡੀ ਕਿਤੇ ਕਿਰਪਾ ਕਰੇ। ਅਸੀਂ ਨੰਗ ਹੋ ਗਏ, ਮਕਾਨ ਵੀ ਗਿਆ, ਸਾਡੇ ਕੋਲ ਪੈਸੇ ਦੇ ਹੋਣੇ ਤੇ ਮਕਾਨ ਤੋਂ ਕੱਢੂਗਾ ਅਗਲਾ।
ਹੂੰ। ਤੁਹਾਨੂੰ ਉਮੀਦ ਹੈ ਗੁਰਪ੍ਰੀਤ ਕਦੋਂ ਘਰੇ ਆਏਗਾ, ਕੁਝ ਪਤਾ ਹੈਗਾ?
ਨਹੀਂ ਜੀ, ਸਾਨੂੰ ਤੁਹਾਡੇ ਤੋਂ ਪਤਾ ਲੱਗਾ, ਸਾਨੂੰ ਤਾਂ ਪਤਾ ਹੀ ਨਹੀਂ।
ਠੀਕ।
ਪੰਦਰਾਂ ਵੀਹ ਦਿਨ ਹੋ ਗਏ ਗੱਲ ਹੀ ਹੋਈ।
ਤਰਫ ਬਹਿਬਲ ਬਹਾਦਰ,
ਹਾਂ।
ਤੇ
ਮੇਰਾ ਨਾਮ ਮਹਿੰਦਰ।
ਹੂੰ। ਤੁਹਾਨੂੰ ਪਤਾ ਕਿ ਅੱਜ ਤੁਹਾਡਾ ਲੜਕਾ ਗੁਰਪ੍ਰੀਤ ਜਿਹੜਾ ਆ ਉਹ ਵਿਦੇਸ਼ ਤੋਂ ਵਾਪਸ ਆ ਗਿਆ? ਉਹ ਗਲਤ ਤਰੀਕੇ ਦੇ ਨਾਲ ਅਮਰੀਕਾ ਜਾਣਾ ਚਾਹੁੰਦਾ ਸੀ, ਉੱਥੇ ਫੜਿਆ ਗਿਆ ਸੀ, ਉੱਥੋਂ ਦੀ ਸਰਕਾਰ ਨੇ ਫੜ ਕੇ ਉਹਨੂੰ ਡਿਪੋਰਟ ਕਰ ਦਿੱਤਾ।
ਨਹੀਂ, ਨਹੀਂ ਪਤਾ ਸਾਨੂੰ, ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਮ- ਵਾਪਸ ਆਊਗਾ ਜਾਂ ਕਿੱਦਾਂ ਆਊ।
ਹੂੰ।
ਅਸੀਂ ਤਾਂ ਸਾਨੂੰ ਦਾ ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ, ਨਹੀਂ ਤਾਂ ਸਾਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਅਸੀਂ ਤਾਂ ਆਖਿਆ ਵੀ ਚਲੋ ਬੱਚਾ ਗਿਆ ਵਾ, ਚਲੋ ਠਿਕਾਣੇ ਲੱਗ ਜੂ, ਪਰ ਆ ਤੁਹਾਡੇ ਕੋਲ ਪਤਾ ਲੱਗਾ ਸਾਨੂੰ ਵੀ ਮਤਲਬ ਆ ਰਿਹਾ।
ਹੂੰ। ਹੂੰ। ਕੀ ਮੰਗ ਕਰਦੇ ਹੋ ਹੁਣ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੰਗ ਮਹਾਰਾਜ, ਮਹਾਰਾਜ ਹੁਣ ਥਾਂ ਮਕਾਨ ਵੀ ਗਿਆ, ਘਰ ਬਾਹਰ ਵੀ ਗਿਆ, ਬੱਚੇ ਵੀ ਰੋਲਣਗੇ, ਕੋਈ ਹਾਲਤ ਨਹੀਂ ਰਹੀ।
ਹੂੰ।
ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ ਕੋਈ ਵਾਹ ਨਹੀਂ।
ਤੁਹਾਨੂੰ ਲੱਗਦਾ ਕਿ ਬੱਚੇ ਨੂੰ ਇਸ ਤਰ੍ਹਾਂ ਵਿਦੇਸ਼ ਨਹੀਂ ਜਾਣਾ ਚਾਹੀਦਾ? ਇੱਕੋ ਇੱਕ ਬੱਚਾ ਸੀ, ਪਾਲ ਪੋਸ ਕੇ ਤੁਸੀਂ ਵਿਦੇਸ਼ ਭੇਜ ਦਿੱਤਾ।
ਮ- ਮਹਾਰਾਜ ਇੱਥੇ ਕੀ ਆ, ਦਿਹਾੜੀ ਜੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦੇ।
ਹੂੰ। ਅੱਛਾ ਜੀ।
ਤੇ ਤੁਸੀਂ ਦੱਸੋ ਵੀ ਚਾਰ ਪੰਜ ਸੌ ਨਾਲ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਬੰਦਾ?
ਹੂੰ।
ਬੱਚੇ ਪਾਲੂਗਾ ਜਾਂ ਮਤਲਬ ਕੋਈ ਸਾਧਨ ਮਾੜਾ ਮੋਟਾ ਕਾਹੇ ਤੇ ਜਾਊਗਾ? ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ? ਕੋਈ ਵਾਹ ਨਹੀਂ ਜੀ ਕਿਸੇ ਬੰਨੇ। ਨਹੀਂ ਤਾਂ ਧੱਕੇ ਖਾਣ ਦੀ ਕੀ ਲੋੜ ਹੈ ਜੇ ਮਤਲਬ ਇੱਥੇ ਰੋਟੀ ਦਾ ਜੁਗਾੜ ਹੋਵੇ। ਰਿਸ਼ਤੇਦਾਰਾਂ ਨੇ ਵੱਖ ਕਹਿਣਾ ਪੈਸੇ ਮੋੜ, ਜਿਹਦੇ ਕੋਲ ਮੰਗਾ ਇੰਨਾ ਰੁਪਈਆ ਚੱਕਿਆ ਵਾ, ਉਹਨੇ ਵੱਖ ਕਹਿਣਾ ਵੀ ਸਾਨੂੰ ਥਾਂ ਦਿਓ ਜਾਂ ਪੈਸੇ ਦਿਓ।
ਹੁਣ ਤੁਸੀਂ ਕੀ ਸੋਚਦੇ ਹੋ?
ਅਸੀਂ ਸੋਚਦੇ ਹਾਂ ਵੀ ਜੇ ਸਾਡੀ ਸਰਕਾਰ ਮਦਦ ਕਰ ਜਾਵੇ ਤਾਂ ਮਾੜੀ ਮੋਟੀ ਤੇ ਚਲੋ ਅਸੀਂ ਮਤਲਬ ਮਾੜੇ ਮੋਟੇ ਰੋਟੀ ਖਾਂਦੇ ਰਹਿ ਜਾਂਗੇ।
ਤੁਸੀਂ ਚਾਹੁੰਦੇ ਹੋ ਕਿ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਏਜੰਟ ਭੇਜਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਔਰ ਤੁਹਾਡੇ ਪੈਸੇ ਵਾਪਸ ਹੋਣੇ ਚਾਹੀਦੇ?
ਹਾਂਜੀ ਹਾਂਜੀ, ਬਿਲਕੁਲ ਸਹੀ ਆ ਜੀ।
ਹੂੰ। ਜਿਹੜੇ ਏਜੰਟ ਨੇ ਤੁਹਾਡੇ ਤੋਂ ਪੈਸੇ ਲਏ ਔਰ ਉਹ ਗੈਰ ਕਾਨੂੰਨੀ ਉਹਨੂੰ ਭੇਜਿਆ, ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਬਣਦੀ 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 ਵੀ ਆ ਜੀ, ਬਣਦੀ ਵੀ ਆ।
ਹੂੰ, ਬਣਦੀ ਵੀ।